ਹਾਂਜੀ ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਹੈ ਜੀ।
ਠੀਕ ਹੈ।
ਮੈਂ ਕਪੂਰਥਲੇ ਤੋਂ ਪ੍ਰਥਮ ਲੀਕਰ ਸ਼ਰਾਬ ਟ੍ਰੇਡ ਰਮਨ ਕੁਮਾਰ ਦੇ ਭਾਈਵਾਲ ਹਾਂ।
ਠੀਕ ਹੈ। ਅੱਜ ਤੁਸੀਂ ਸਰ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਤੁਹਾਡਾ ਮੋਟਿਵ ਹੈ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਪ੍ਰੈਸ ਨੂੰ?
ਸਾਡਾ ਮੇਨ ਮੋਟਿਵ ਅੱਜ ਦੀ ਪ੍ਰੈਸ ਕਾਨਫਰੰਸ ਇਹ ਹੈ ਜੀ, ਜਿਹੜੇ ਬੀਤੀ ਦਿਨੀ ਦੋ ਗੱਡੀਆਂ ਫੜੀਆਂ ਗਈਆਂ, ਇੱਕ ਹੋਂਡਾ ਸਿਟੀ ਹੈ, ਇੱਕ ਐਲਟੋ ਗੱਡੀ ਹੈ, ਜੋ ਕਿ ਇੱਕ ਗੱਡੀ ਦੇ ਵਿੱਚ ਗੁਰਪ੍ਰੀਤ ਸਿੰਘ ਉਰਫ ਗੋਪੀ ਨਿਹੰਗ ਚਲਾ ਰਿਹਾ ਸੀ ਤੇ ਉਹਨੇ ਇੱਕ ਸ਼ਹਿਰ ਦੇ ਬੜੇ ਮੰਨੇ ਪਰਮੰਨੇ ਘਰਾਣੇ ਦਾ ਇੱਕ ਮੁੰਡਾ, ਜਿਹੜਾ ਕਿ ਆੜ੍ਹਤੀ ਦੀ ਦੁਕਾਨ ਵੀ ਕਰਦਾ, ਸ਼ਾਪ ਨੰਬਰ ਪੰਦਰਾਂ, ਮੋਹਿਤ ਸ਼ਰਮਾ।
ਹਾਂਜੀ। ਕੀ ਨਾਮ ਆ ਉਹਨਾਂ ਦਾ? ਠੀਕ ਹੈ ਜੀ।
ਪੰਦਰਾਂ ਸੋਲਾਂ, ਅਹ ਕਿਸਾਨ ਟ੍ਰੇਡਿੰਗ ਕੰਪਨੀ, ਅਹ ਦਾਣਾ ਮੰਡੀ, ਨਵੀਂ ਦਾਣਾ ਮੰਡੀ ਦੇ ਵਿੱਚ ਹੈ।
ਠੀਕ ਹੈ ਜੀ। ਠੀਕ ਹੈ।
ਕਪੂਰਥਲੇ?
ਹਾਂਜੀ, ਤੇ ਕੋਈ ਇਹਨਾਂ ਦੇ ਦਾਦੇ ਪੜਦਾਦਿਆਂ ਦੇ ਜਿਹੜੇ ਪਿੱਛੇ ਨਾਮ ਹੈਗੇ ਆ, ਦੇਸਰਾਜ ਖਾਲੂ ਵਾਲੇ ਕਹਿੰਦੇ ਆ ਉਹਨਾਂ ਨੂੰ, ਖਾਲੂ ਵਾਲੇ ਪੰਡਿਤ ਜੀ ਵੀ ਕਹਿੰਦੇ ਆ ਉਹਨਾਂ ਨੂੰ, ਜੋ ਵੀ ਸ਼ਹਿਰ ਦੇ ਹਾਂਜੀ, ਉਹਨਾਂ ਦਾ ਮੁੰਡਾ ਸੀ, ਜੋ ਵੀ ਸ਼ਹਿਰ 'ਚ ਕਾਫੀ ਮੰਨੇ ਪਰਮੰਨੇ ਪਰਿਵਾਰ ਤੋਂ ਹੈ।
ਉਹਨਾਂ ਦਾ ਕਿੰਨੀ ਬਰਾਮਦਗੀ ਹੋਈ ਹੈ ਇੱਥੋਂ?
ਇਹ ਉੱਨੀ ਪੇਟੀਆਂ ਦੇ ਲਾਗੇ ਚਾਗੇ ਇਹਦੀ ਗੱਡੀ ਚੋਂ ਬਰਾਮਦਗੀ ਹੋਈ ਹੈ ਜੀ, ਹੋਂਡਾ ਸਿਟੀ ਚੋਂ।
ਠੀਕ ਹੈ ਜੀ।
ਤੇ ਕੋਈ ਚੌਦਾਂ ਪੰਦਰਾਂ ਪੇਟੀਆਂ ਦੇ ਲਾਗੇ ਚਾਗੇ ਐਲਟੋ ਗੱਡੀ ਦੇ ਵਿੱਚੋਂ ਬਰਾਮਦਗੀ ਹੋਈ ਹੈ।
ਇਹ ਮੁੰਡਾ ਕਦੋਂ ਤੋਂ ਇਸ ਕੰਮ 'ਚ ਪਿਆ ਹੋਇਆ?
ਇਹ ਤੇ ਸ਼ੱਕ ਸਾਨੂੰ ਕਾਫੀ ਦਿਨਾਂ ਤੋਂ ਸੀਗਾ, ਜੋ ਕਿ ਸਾਨੂੰ ਇਨਫੋਰਮੇਸ਼ਨ ਆਈ ਸੀ ਗੋਪੀ ਨਿਹੰਗ ਨੇ ਇੱਕ ਅਹ, ਦਾਣਾ ਮੰਡੀ ਤੋਂ ਕੋਈ ਆੜ੍ਹਤੀ ਨੂੰ ਆਪਣੇ ਨਾਲ ਅੱਗੇ ਸ਼ਾਮਿਲ ਕੀਤਾ ਸ਼ਰਾਬ ਦੀ ਸਪਲਾਈ ਕਰਨ ਵਾਸਤੇ, ਤੇ ਕਾਫੀ ਦੇਰ ਤੋਂ ਇਹਨੂੰ ਟਰੈਕ ਕਰਦੇ ਪਏ ਸੀ, ਜੋ ਕਿ ਅਸੀਂ ਲਿਸਟਾਂ ਵੀ, ਜਿਹੜੇ ਬੂਟਲੈਗਰਸ ਆ ਸ਼ਹਿਰ ਦੇ, ਅਸੀਂ ਲਿਸਟਾਂ ਵੀ ਆਪਣੇ ਮਾਨਯੋਗ ਐਸਐਸਪੀ ਸਾਹਿਬ ਨੂੰ ਦਿੱਤੀਆਂ ਸੀ। ਉਹਨਾਂ ਨੇ ਕਾਰਵਾਈ ਕਰਦਿਆਂ ਹੋਇਆ ਅੱਗੇ ਸੀਆਈਏ ਇੰਸਪੈਕਟਰ ਸਾਹਿਬ ਨੂੰ ਤੇ ਹੋਰ ਵੀ ਕਈ ਗੁਪਤ ਟੀਮਾਂ ਬਣਾ ਕੇ ਤੇ ਉਹ ਇਨਫੋਰਮੇਸ਼ਨ ਗੈਦਰ ਕਰਦੇ ਪਏ, ਜਿਹੜੀ ਕਾਰਵਾਈ ਦੇ ਵਿੱਚ ਉਹਨਾਂ ਨੇ ਦੋ ਗੱਡੀਆਂ ਫੜੀਆਂ।
ਜਿਹੜੀ ਸਰ ਇਲੀਗਲ ਲਿਕਰ ਫੜੀ ਹੈ, ਇਹ ਕਿੱਥੋਂ ਲੈ ਕੇ ਆਉਂਦੀ ਸੀ?
ਇਹ ਜਲੰਧਰ ਤੋਂ ਆ ਰਹੀ ਸੀ ਜੀ, ਏਵੀਆਰ ਸਟਾਰ ਟ੍ਰੇਡ ਤੋਂ।
ਇੱਥੇ ਆ ਕੇ ਡਿਸਟ੍ਰੀਬਿਊਟ ਯਾਨੀ ਕਿ ਵਨ ਟੂ ਵਨ ਬੰਦੇ ਨੂੰ ਦੇ ਰਹੇ ਸੀ, ਕਿਸ ਤਰ੍ਹਾਂ ਵੇਚਦੇ ਇੱਥੇ?
ਇਹ ਇੱਥੇ ਆ ਕੇ ਸਪਲਾਈ ਕਰਦੇ ਵੀ ਸ਼ਹਿਰ ਦੀ ਕਾਫੀ ਵੱਡੀ ਚੇਨ ਸੀਗੀ ਇਹ, ਜੋ ਕਿ ਮੇਨ ਸਪਲਾਈ ਸ਼ਹਿਰ ਦੇ ਵਿੱਚ ਇਹਨਾਂ ਦੀ ਸੀਗੀ।
ਠੀਕ ਹੈ ਜੀ। ਠੀਕ ਹੈ ਜੀ।
ਉਹ ਤੁਹਾਡੀਆਂ ਇੰਨੀਆਂ ਐਕਸਾਈਜ਼ ਦੀਆਂ ਗੱਡੀਆਂ ਘੁੰਮਦੀਆਂ ਠੇਕੇਦਾਰਾਂ ਦੀਆਂ, ਤੁਹਾਨੂੰ ਹਜੇ ਤੱਕ ਪਤਾ ਨਹੀਂ ਲੱਗਿਆ ਸੀਗਾ ਕਿ ਇਹ ਬੰਦਾ ਕੰਮ ਕਰ ਰਿਹਾ?
ਸਾਨੂੰ ਇਨਫੋਰਮੇਸ਼ਨ ਆ ਗਈ ਸੀ ਕਿ ਦਸ ਪੰਦਰਾਂ ਦਿਨ ਪਹਿਲਾਂ, ਦਸ ਬਾਰਾਂ ਦਿਨ ਪਹਿਲਾਂ ਦੀ ਇਨਫੋਰਮੇਸ਼ਨ ਆ ਚੁੱਕੀ ਸੀ, ਪਰ ਅਸੀਂ ਇਹਨੂੰ ਕਨਫਰਮ ਕਰਨਾ ਚਾਹੁੰਦੇ ਸੀ, ਕਿਉਂਕਿ ਇੱਕ ਸ਼ਹਿਰ ਦੇ ਨਾਮੀ ਬੰਦੇ ਨੂੰ ਹੱਥ ਪਾਉਣਾ ਬਿਨਾਂ ਇਨਫੋਰਮੇਸ਼ਨ ਤੋਂ ਬਹੁਤ ਜ- ਵੱਡੀ ਗੱਲ ਹੋ ਜਾਂਦੀ ਹੈ।
ਇਹਦੇ ਵਿੱਚ ਕੋਈ ਹੋਰ ਵੀ ਆੜ੍ਹਤੀਆ ਨਿਕਲ ਸਕਦਾ ਵਿੱਚ?
ਗੱਲ ਨੂੰ ਕਲੀਅਰ ਵੈਰੀਫਾਈ ਕਰਦੇ ਪਏ ਆ ਜੀ, ਅੱਗੇ ਇਸ ਤੋਂ ਕੀ ਕਾਰਵਾਈ ਚੱਲਣੀ ਹੈ, ਉਸ ਤੋਂ ਬਾਅਦ ਪਤਾ ਲੱਗੇਗਾ ਕਿਹੜਾ ਹੋਰ ਕਿਹੜਾ ਇਹਦੇ ਵਿੱਚ ਇਨਵੋਲਵ ਹੈ ਤੇ ਕਿਹੜੇ ਵੱਡੇ ਹੱਥ ਇਹਦੇ ਵਿੱਚ ਇਨਵੋਲਵ ਹੈ।